ਕੋਠੀ ਦੀ ਵੀ ਥੱਲਿਓਂ ਭਲਾ ਇਹ ਤਾਂ ਸਾਰਾ ਕੁਝ ਕੱਢ ਦੋ ਜੀ, ਬੰਦੇ ਲਾ ਕੇ ਮਿੱਟੀ ਕੱਢ ਦੋ, ਕੱਲੀਆਂ ਨੀਆਂ ਦੇ ਕੋਠੀ ਖੜੀ ਰਹੂਗੀ ਸਾਰੀ ਉਮਰ।
ਹੂੰ ਹੂੰ
ਇਸ ਬੰਦੇ ਦੀ ਆਪਾਂ ਇੱਕ ਥਾਂ ਨਹੀਂ ਜੀ, ਹਰ ਇੱਕ ਥਾਂ ਜ਼ਿੰਮੇਵਾਰੀ ਲਵਾਂਗੇ, ਹਰ ਇੱਕ ਥਾਂ
ਵਾਹ ਵਾਹ। ਤੇ ਮੈਂਬਰ ਸਾਹਿਬ ਲੰਡਿਆਂ ਦੇ ਮੈਂਬਰ ਸਾਹਿਬ ਜ਼ਿੰਮੇਵਾਰੀ ਲੈ ਲੈਣਗੇ।
ਅਸੀਂ ਜ਼ਿੰਮੇਵਾਰੀ ਲਵਾਂਗੇ। ਜੇ ਇਹਦੇ 'ਚ ਕੋਈ ਕਮੀ ਹੋਊਗੀ ਉਸ ਚੀਜ਼ ਦੇ ਅਸੀਂ ਦੇਣਦਾਰ ਹੋਵਾਂਗੇ।
ਸੱਜਣੋ, ਅੱਜ ਨਾ ਆਹ ਗੇਟ ਜਿਹੜਾ ਖੋਲਣਾ ਤੁਹਾਡੇ ਸਾਹਮਣੇ, ਇਹ ਗੇਟ ਅਸਲ ਦੇ ਵਿੱਚ ਆਪਾਂ ਕਹਿ ਸਕਦੇ ਵੀ ਹਰਮਨ ਦੀ ਕਿਸਮਤ ਦਾ ਗੇਟ ਆ। ਕਿਉਂ ਆ? ਕਿਉਂਕਿ ਇਹਨੇ ਬਣਾਈ ਆ ਕੋਠੀ ਵਿਦ ਮਟੀਰੀਅਲ ਵਾਲੀ। ਅੱਜ ਮੈਂਬਰ ਸਾਹਿਬ ਤੋਂ ਚੈੱਕ ਹੋਣੀ ਆ, ਮਾਲਕਾਂ ਨੂੰ ਚਾਬੀ ਦੇਣੀ ਆ, ਕੋਠੀ ਚੈੱਕ ਕਰਾ ਕੇ ਦੇਣੀ ਆ। ਜੋ ਮਾਲਕ ਕਹਿਣਗੇ, ਜਿਵੇਂ ਕਹਿਣਗੇ ਇਹ ਕੋਠੀ ਬਾਰੇ, ਆਪਾਂ ਉਵੇਂ ਜਿਉਂ ਕਾ ਤਿਉਂ ਰਿਕਾਰਡ ਕਰਕੇ ਆਪਾਂ ਵੀਡੀਓ ਪਾ ਦੇਣੀ ਆ। ਇਹ ਚ ਮੈਂਬਰ ਸਾਹਿਬ ਚੰਗਾ ਰਿਵਿਊ ਦੇ ਦੇਣ, ਮਾੜਾ ਦੇ ਦੇਣ, ਆਪਾਂ ਸਾਰਾ ਆਜੋ ਆਪਾਂ ਦੇਖਦੇ ਆ। ਵਿਦ ਮਟੀਰੀਅਲ ਕੋਠੀ ਬਣੀ ਆ, ਮਤਲਬ ਡੱਕੋ ਡੱਕਾ ਜਿਹੜਾ ਉਹ ਹਰਮਨ ਐਵੇਂ ਆ ਨਾ, ਡੱਕੋ ਡੱਕਾ ਤੇਰਾ ਹੀ ਕੀਤਾ ਨਾ।
ਹਾਂਜੀ ਹਾਂਜੀ, ਸਾਰਾ ਕੁਝ ਆਪਣਾ ਹੀ ਕੀਤਾ ਵਾ।
ਆਜੋ ਅੰਦਰ ਆ ਜਾਓ। ਲੈ ਵੀ ਪ੍ਰੀਤ, ਆਹ ਕੋਠੀ ਬਣੀ ਐ, ਇੱਕ ਵਾਰ ਦੇਖਣ ਨੂੰ ਮੈਂਬਰ ਸਾਹਿਬ ਚੰਗੀ ਲੱਗਦੀ ਆ ਹਨਾ।
ਨਹੀਂ ਜੀ, ਕੋਠੀ ਵੇਖਣ ਨੂੰ ਵੀ ਚੰਗੀ ਹੈ ਜੀ, ਕੋਠੀ 'ਚ ਊਂ ਵੀ ਕੋਈ ਕਮੀ ਨਹੀਂ ਜੀ।
ਅੰਦਰ ਆਪਾਂ ਦੇਖੀਏ ਖੋਲ ਕੇ ਵੀ ਕੀ ਕੀ ਕਿੰਨੇ ਕੁ ਚਿਰ ਚ ਪਾਤੀ ਇਹਨੇ, ਕਿੰਨੇ ਚਿਰ ਚ?
ਹਾਂਜੀ, ਕੋਠੀ ਇੱਕ ਸਾਲ 'ਚ ਪਾਤੀ।
ਨਹੀਂ, ਸਹੀ ਟਾਈਮ 'ਚ ਹੀ ਪਾਤੀ ਜਿੰਨੇ ਚ ਵੱਧ ਕਰਿਆ ਮਾੜਾ ਮੋਟਾ?
ਨਹੀਂ ਜੀ, ਸਹੀ ਟਾਈਮ 'ਚ ਪਾਈ ਆ।
ਹਾਂ,
ਸਗੋਂ ਜਿਹੜਾ ਟਾਈਮ ਦਿੱਤਾ ਸੀਗਾ ਜੀ ਉਦੋਂ ਦਸ ਦਿਨ ਪਹਿਲਾਂ ਹੀ ਕਲੀਅਰ ਕੀਤੀ।
ਹੈਂਡ ਓਵਰ ਕਰਤੀ ਦਸ ਦਿਨ ਪਹਿਲਾਂ ਹੈਂਡ ਓਵਰ ਕਰਤੀ।
ਹਾਂਜੀ ਹਾਂਜੀ, ਪਹਿਲਾਂ ਕਰਤੀ।
ਪੱਥਰ ਆਪਦੀ ਮਰਜ਼ੀ ਨਾਲ ਲਾਇਆ ਕਿ ਤੁਸੀਂ ਆਪਦੀ ਮਰਜ਼ੀ ਨਾਲ ਲਵਾਇਆ ਵੀ ਜਿੱਥੇ ਇੱਥੋਂ ਇੱਥੇ ਆਹ ਲਾ?
ਪੱਥਰ ਜੀ ਜਾਣੀ ਮਰਜ਼ੀ ਦਾ, ਜਿਵੇਂ ਜਿਵੇਂ ਸਾਡੇ ਬਾਹਰਲੇ ਬੰਦੇ ਕਹੀ ਗਏ ਜੀ ਉਵੇਂ ਉਵੇਂ ਕੰਮ ਹੋਇਆ ਜੀ।
ਹਾਂ, ਅੱਛਾ, ਜੇ ਉਹਨਾਂ ਨੇ ਕਹਿਤਾ ਵੀ ਫਲਾਨਾ ਲਾਉਣਾ ਤੇ ਇਹਨੇ ਉਹੀ ਲਾਇਆ, ਆਏ ਨਹੀਂ ਵੀ ਇਹਨੇ ਕਹਿਤਾ ਮੈਂ ਫਲਾਨਾ ਲਾਉਣਾ?
ਹਾਂਜੀ। ਨਹੀਂ ਨਹੀਂ ਜੀ,
ਠੀਕ ਆ, ਆ ਜਾਓ ਅੰਦਰ, ਅੰਦਰ ਆ ਜਾਓ।
ਪਸੰਦ ਵੀ ਉਹਨਾਂ ਦੀ ਲੱਗੀ ਹੈ ਜੀ।
ਆਹ ਪੇਂਟਿੰਗਾਂ ਤੱਕ ਵੀ ਇਹਨੇ ਆਪ ਲਾਈਆਂ
ਹਾਂਜੀ, ਇਹ ਇਹਨਾਂ ਨੇ ਆਪ ਕੀਤੇ ਨੇ,
ਸਾਰਾ ਕੁਝ। ਆ
ਇਹ ਪੱਥਰ ਦੀ ਹੈ ਜੀ,
ਪੱਥਰ ਦੀ ਹੈ ਜੀ।
ਪੱਥਰ ਦੀ ਪੇਂਟਿੰਗ ਹੈ, ਇਹ ਵਿੱਚ ਲਾ ਕੇ ਦਿੱਤੀ ਹੈ।
ਪੱਥਰ ਦੀ ਪੇਂਟਿੰਗ ਹੈ, ਵਿੱਚ ਹੀ ਲਾ ਕੇ ਦਿੱਤੀ।
ਹਾਂਜੀ।
ਯਾਰ ਕੰਮ ਤਾਂ ਚੰਗਾ ਕੀਤਾ ਯਾਰ ਫਿਰ ਹੈ।
ਨਹੀਂ, ਕੰਮ ਵਧੀਆ ਕੀਤਾ ਜੀ।
ਵੀਡੀਓ ਕਾਲ ਕਰਕੇ ਦਿਖਾਤੀ।
ਮੈਂ ਕਹਿੰਦਾ ਇਕੱਲਾ ਇਕੱਲਾ ਕਲਿੱਪ ਆਪਾਂ ਬਣਾ ਕੇ ਭੇਜਿਆ ਹੋਇਆ ਬਾਈ ਨੂੰ।
ਆ ਜਾਓ, ਚੈੱਕ ਕਰੋ, ਚੈੱਕ ਕਰੋ। ਨਹੀਂ, ਜਿਹੜਾ ਆਹ ਆਹ ਸਿਸਟਮ ਆਹ ਇਹ ਵੀ ਤੂੰ ਲਾਇਆ,
ਹਾਂਜੀ, ਇਹ ਆਪਾਂ ਲਾ ਕੇ ਦਿੱਤਾ ਜੀ।
ਜਿਹੜੀ ਆ ਰਸੋਈ ਦੇ ਵਿੱਚ ਫਿਟਿੰਗ
ਰਸੋਈ ਵੀ ਵਿਦ ਮਟੀਰੀਅਲ ਦੇ ਵਿੱਚ ਹੀ ਹੈ ਜੀ, ਇਹ ਵਿੱਚ ਹੀ ਹੈ।
ਇਹ ਵਿੱਚੇ ਹੀ ਆ।
ਤੁਸੀਂ ਦੇਖੋ, ਰਸੋਈ H D M R board 'ਚ ਬਣੀ ਹੋਈ ਆ।
ਆ
ਇਹ ਇਕੱਲੀ ਰਸੋਈ ਬਣਾਉਣ 'ਚ ਅਗਲਾ ਪੰਜ ਲੱਖ ਰੁਪਈਆ ਮੰਗ ਲੈਂਦਾ, ਚਾਰ ਲੱਖ ਰੁਪਈਆ, ਤੇ ਆਪਾਂ ਸਾਰੀ ਲਾ ਕੇ ਦਿੱਤੀ ਆ ਇਹ ਵਿੱਚ ਹੀ ਵਿਦ ਮਟੀਰੀਅਲ ਦੇ।
ਯਾਰ ਆਹ ਦੇਖ ਤਾਂ ਹੀ ਪ੍ਰੀਤ, ਲੈ ਮਟਾਈ ਦੇਖ, ਆਏ ਥੋੜੋਂ ਵੀ ਪਤਲਾ ਜਿਹਾ ਲਾਤਾ। ਲੈ ਲੈ ਆ ਮਟਾਈ ਚੈੱਕ ਕਰ ਹੈਂ।
ਆਹ ਜਿਹੜੀ ਚੀਜ਼ ਬਣੀ ਹੋਈ ਆ ਬਾਈ
ਆਹ ਦੇਖ, ਇਹ ਸਵਾ ਸਵਾ ਇੰਚ, ਡੇਢ ਡੇਢ ਇੰਚ ਦੇ ਲਾਏ ਪਏ ਆ, ਪਤਲੇ ਵੀ ਲੱਗ ਸਕਦੇ ਸੀ।
ਉਹ, ਹਾਂਜੀ, ਉਹ ਦੇਖੋ ਹੁਣ ਉੱਥੇ ਉੱਤੇ ਸਟੋਰ ਬਣਿਆ ਹੋਇਆ ਛੋਟਾ ਜਿਹਾ, ਇਹਨੂੰ ਆਪਾਂ ਖੋਲਾਂਗੇ, ਖੋਲ ਕੇ ਦਿਖਾਉਣਾ ਤੁਹਾਨੂੰ।
ਹਾਂ, ਲੈ ਦਿਖਾ।
ਲੈ ਹਰਮਨ, ਆਹ ਤਾਂ ਯਾਰ ਤੇ ਕੰਮ ਵਧੀਆ ਕੀਤਾ ਯਾਰ, ਹੈਂ?
ਠੀਕ ਹੈ ਜੀ, ਇਹਦੇ ਵਿੱਚ ਜੋ ਮਰਜ਼ੀ ਆਪਦਾ ਅੰਡਰਗਰਾਉਂਡ ਸਮਾਨ ਰੱਖ ਸਕਦੇ ਆ।
ਨਹੀਂ, ਗੱਲ ਤਾਂ ਸੋਚਣ ਵਾਲੀ ਆ ਵੀ ਆਹ ਪਤਲੀਆਂ ਲਾ ਦਿੰਦਾ, ਤੇਰੇ ਰੁਪਈਏ ਬਚ ਜਾਂਦੇ ਭੋਰਾ ਪਤਲੀਆਂ।
ਬਿਲਕੁਲ ਜੀ ਬਿਲਕੁਲ, ਆਪਾਂ ਰੁਪਈਏ ਬਚਾਉਣ ਵਾਲਾ ਕੰਮ ਹੀ ਨਹੀਂ ਕੀਤਾ। ਮੈਂਬਰ ਸਾਹਿਬ ਦੀ ਜ਼ਿੰਮੇਵਾਰੀ ਸੀਗੀ, ਉਹਨਾਂ ਨੇ ਕਿਹਾ ਸੀ ਸਮਾਨ ਮਾੜਾ ਚਾਹੀਦਾ ਨਹੀਂ।
ਯਾਰ ਮੈਂਬਰ ਮੈਂਬਰ ਦੀ ਪਿੱਠ ਥੋੜੋ ਲੱਗਣ ਦੇਣੀ ਸੀ।
ਬਿਲਕੁਲ ਜੀ ਬਿਲਕੁਲ। ਹੁਣ ਤੁਸੀਂ ਡਾਊਨ ਸੀਲਿੰਗ ਚੈੱਕ ਕਰੋ ਜੀ, ਹੈ ਕਿ ਨਹੀਂ ਮਹਿਲਾਂ ਵਾਂਗੂ ਜਿਵੇਂ ਮਹਿਲ ਦੇ ਵਿੱਚ ਬਣੀ ਹੁੰਦੀ ਆ।
ਆਹ ਸੀਲਿੰਗ।
ਦੇਖੋ ਕਿੰਨੀ ਸੋਹਣੀ ਡਾਊਨ ਸੀਲਿੰਗ ਬਣੀ ਹੋਈ ਆ।
ਹਾਂ,
ਜਿੰਨਾ ਖਰਚਾ ਆ ਗਿਆ, ਆਪਾਂ ਮਾਲਕ ਨੂੰ ਨਹੀਂ ਇਹ ਨਹੀਂ ਕਿਹਾ ਵੀ ਡਾਊਨ ਸੀਲਿੰਗ ਤੇ ਖਰਚਾ ਵੱਧਦਾ ਹੀ ਜਾਂਦਾ, ਆਪਾਂ ਵਧਾਵਾਂਗੇ ਨਾ। ਜੋ ਆਪਣੀ ਗੱਲ ਹੋਈ ਹੈ ਐਗਰੀਮੈਂਟ ਦੇ ਵਿੱਚ ਸਭ ਕੁਝ ਉਹੀ ਹੈ।
ਨਹੀਂ, ਆ ਆ ਆ ਬੈੱਡ ਵੀ ਤੇਰੇ ਵੱਲੋਂ ਆ?
ਇਹ ਬੈੱਡ ਵੀ ਵਿੱਚ ਹੀ ਹੈ ਵਿਦ ਮਟੀਰੀਅਲ ਦੇ।
ਅੱਛਾ, ਆ ਬੈੱਡ ਵੀ ਵਿੱਚ ਹੀ ਆ।
ਹਾਂ, ਵਿੱਚ ਹੀ ਹੈ ਜੀ ਸਾਰਾ ਕੁਝ। ਕਾਬੋਰਡ ਆ, ਡਰੈਸਿੰਗ ਬਣਿਆ ਹੋਇਆ, ਤੁਸੀਂ ਦੇਖੋ ਚੈੱਕ ਕਰੋ।
ਆ ਬੈੱਡ ਵੀ ਵਿੱਚ ਆ, ਆ ਆ ਵੀ ਵਿੱਚ ਹੀ ਆ।
ਕਬੜ ਵੀ ਵਿੱਚ ਹੀ ਹੈ ਜੀ।
ਯਾਰ ਪ੍ਰੀਤ ਨੇ ਤਾਂ ਸਾਰਾ ਕੁਝ ਹੀ ਕਰਤਾ ਹੈ।
ਆਹ ਹੁਣ ਡਰੈਸਿੰਗ ਚੈੱਕ ਕਰੋ ਜੀ, ਕਿੰਨਾ ਸੋਹਣਾ ਬਣਿਆ ਹੋਇਆ।
ਹਾਂ, ਅੱਛਾ, ਆ ਆ ਵੀ ਤੂੰ ਬਣਾਇਆ।
ਹਾਂ, ਵਾਟਰਪ੍ਰੂਫ ਬੋਰਡ ਦੇ ਵਿੱਚ ਬਣਿਆ ਵੀ, ਇਹ ਨਹੀਂ ਇਹ ਵੀ ਮਾੜਾ ਮੋਟਾ ਬਣਾ ਕੇ ਛੱਡਤਾ ਆਪਾਂ। ਵਾਟਰਪ੍ਰੂਫ ਬੋਰਡ ਦੇ ਵਿੱਚ ਬਣਿਆ, ਤੁਸੀਂ ਪੱਲੇ ਚੈੱਕ ਕਰੋ ਤੇ ਦੇਖੋ ਮਟਾਈ ਇਹਨਾਂ ਦੀ।
ਹੂੰ ਲੈ, ਤੇ ਬਾਥਰੂਮ
ਬਾਥਰੂਮ, ਚਾਰ ਬਾਥਰੂਮ ਨੇ, ਚਾਰੇ ਕੰਪਲੀਟ ਨੇ ਜੀ।
ਬਾਥਰੂਮਾਂ ਦੇ ਵਿੱਚ ਵੀ ਡੱਕੋ ਡੱਕਾ ਤੂੰ ਲਾ ਕੇ ਦਿੱਤਾ,
ਸਾਰਾ ਕੁਝ ਹੀ ਸਾਰਾ ਕੁਝ ਵਿੱਚ ਲਾ ਕੇ ਦਿੱਤਾ, ਵਿੱਚ ਹੀ ਸਭ ਕੁਝ ਆਪਣਾ ਹੀ ਹੈ ਜੀ।
ਬਲਬ ਵੀ ਤੇਰੇ ਆ। ਲੈ ਕਰ ਗੱਲ ਯਾਰ, ਫੇਰ ਤਾਂ ਯਾਰ ਬੰਦੇ ਨੂੰ ਫਿਕਰ ਹੀ ਕੋਈ ਨਹੀਂ ਬਸ।
ਜਮਾਂ ਹੀ ਨਹੀਂ ਫਿਕਰ ਜੀ। ਮੁੜ ਕੇ ਕਈ ਵਾਰੀ ਪਤਾ ਕੀ ਹੁੰਦੀ ਗੱਲ ਵੀ ਮੈਂ ਵਿਦ ਮਟੀਰੀਅਲ ਦੇ ਵਿੱਚ ਕੰਮ ਲੈ ਲੈਂਦੇ ਬੰਦੇ, ਡੋਰਾਂ ਤੱਕ ਕੰਮ ਲੈ ਲੈਂਦੇ, ਡੋਰ ਬਣਾ ਕੇ ਰੰਗ ਵੀ ਛੱਡ ਦਿੰਦੇ, ਡਾਊਨ ਸੀਲਿੰਗ ਵੀ ਛੱਡ ਦਿੰਦੇ, ਫਰਨੀਚਰ ਵੀ ਛੱਡ ਦਿੰਦੇ।
ਹੂੰ ਹੂੰ
ਜਦੋਂ ਮਾਲਕ ਆਉਂਦਾ, ਮਾਲਕ ਨੂੰ ਦਸ ਲੱਖ ਰੁਪਇਆ ਬਾਅਦ ਚ ਫੇਰ ਫਰਨੀਚਰ ਤੇ ਲਾਉਣਾ ਪੈਂਦਾ, ਬੰਦੇ ਹਾਇਰ ਕਰਨੇ ਪੈਂਦੇ ਆ, ਉਹ ਚੀਜ਼ ਬਹੁਤ ਗਲਤ ਹੋ ਜਾਂਦੀ ਆ।
ਹਾਂ, ਆਹ ਚੀਜ਼ਾਂ ਸਾਰੀਆਂ ਤੂੰ ਆ ਜੋ ਹੋਰ ਕਮਰੇ ਦੇ ਨੇ ਯਾਰ ਖੋਲ ਕੇ ਆ ਜਾਓ।
ਟਾਈਮ ਇੰਨਾ ਕਿੱਥੇ ਹੁੰਦਾ ਅਗਲੇ ਕੋਲੇ? ਸਭ ਕੁਝ ਵਿੱਚ ਹੀ ਹੈ ਜੀ। ਆ ਜਾਓ ਜੀ,
ਚਲੋ, ਬੰਦਾ ਗੱਲ ਬਣਾਈ ਪਈ ਹੈ ਯਾਰ। ਨਕਸ਼ਾ ਵੀ ਤੇਰਾ ਹੀ ਸੀ, ਤੂੰ ਪਾਸ ਕਰਾਇਆ ਕੱਲਾ ਨਕਸ਼ਾ, ਮਾਲਕਾਂ ਤੋਂ ਪਾਸ ਕਰਾਇਆ ਵੀ ਭਾਈ ਆਹ ਨਕਸ਼ਾ ਆ।
ਨਕਸ਼ਾ ਵੀ ਆਪਣਾ ਹੀ ਸੀਗਾ ਜੀ। ਹਾਂ, ਪਾਸ ਪਾਸ ਕਰਾਇਆ ਜੀ। ਬਿਲਕੁਲ ਜੀ। ਆਹ ਦੇਖੋ ਹੁਣ ਸਟੋਰੇਜ ਕਬੜ ਸੀਗਾ, ਕਬੜ ਆਪਾਂ ਨੂੰ ਉਹ ਕਹਿੰਦੇ ਛੋਟਾ ਲੱਗਦਾ, ਆਪਾਂ ਸਟੋਰੇਜ ਵਾਸਤੇ ਇੱਕ ਕਬੜ ਨਾਲ ਹੋਰ ਲਾਤੀ। ਦੇਖੋ
ਅੱਛਾ, ਮਾਲਕ ਕਹਿੰਦੇ ਸਾਨੂੰ ਉਹ ਛੋਟਾ ਲੱਗਿਆ।
ਛੋਟਾ ਲੱਗਦਾ, ਨਾਲ ਇੱਕ ਕਬੜ ਹੋਰ ਲਾਤੀ, ਐਲ ਸੀ ਡੀ ਪੈਨਲ ਵੀ ਬਣ ਗਿਆ, ਸਟੋਰੇਜ ਵੀ ਬਣ ਗਈ।
ਆ ਆ ਆ ਆ ਕਬਟ ਬਣਾਤੀ, ਇਧਰਲੇ ਪਾਸੇ ਆ ਬਾਥਰੂਮ ਬਣਾਤਾ।
ਹਾਂਜੀ, ਇਹ ਬਾਥਰੂਮ ਬਣ ਗਿਆ ਜੀ।
ਚਲੋ ਆ ਜਾ, ਤਾਂ ਵੀ ਚੱਲਦੇ ਆ ਪ੍ਰੀਤ, ਚੱਲ ਤਾਂ ਵੀ ਦੇਖ ਕੇ ਉਹਨਾਂ ਨੇ ਕੀ ਬਣਾਇਆ।
ਆ ਜਾਓ ਉੱਪਰ ਦੇਖੋ।
ਆਊਟਲੁੱਕ ਤਾਂ ਚਲੋ ਵਧੀਆ ਦਿਖਦੀ ਦਿਖਦੀ ਆ ਅੰਦਰੋਂ ਵੀ।
ਹਾਂਜੀ, ਆਹ ਦੇਖੋ ਹੁਣ ਸੀੜੀ ਛੇ ਛੇ ਇੰਚੀ ਦਾ ਸਟੈਪ ਆਈ, ਚੜ੍ਹਨਾ ਤੁਹਾਨੂੰ ਮਹਿਸੂਸ ਨਹੀਂ ਹੋਣਾ ਵੀ ਅਸੀਂ ਪੌੜੀਆਂ ਤੇ ਚੜ੍ਹੀ ਜਾਂਦੇ ਆ।
ਆ ਪੌੜੀਆਂ ਪਾੜੀਆਂ ਪੱਥਰ,
ਦੇਖੋ
ਹਾਂ, ਆ ਪੌੜੀਆਂ ਪੂੜੀਆਂ ਪੱਥਰ ਪੁੱਥਰ, ਆਹ ਜਿੰਨੀ ਕੋਈ ਤਾਰ ਤਪੜਾ ਪੈ ਰਿਹਾ ਸਾਰਾ ਕੁਝ, ਤਾਰਾਂ ਤਾਰਾਂ ਤੂਰਾਂ ਦਾ ਕੰਮ ਵਾਟਰਪ੍ਰੂਫ ਹੋਇਆ।
ਸਭ ਕੁਝ ਜੀ ਵਿੱਚ ਹੀ ਆ, ਸਾਰਾ ਕੁਝ ਓਕੇ ਆ, ਜਮਾ ਕੱਲੀ ਕੱਲੀ ਚੀਜ਼।
ਉਹ ਦੂਜਾ ਉਹ ਸਹੀ ਕੀ ਕਹਿੰਦਾ, ਅੱਗ ਪ੍ਰੂਫ ਹੋਇਆ, Fire proof.
ਹਾਂ, ਵਾਟਰਪ੍ਰੂਫ ਆਹ ਦੇਖੋ ਜੀ। ਹਾਂ, ਫਾਇਰ ਪ੍ਰੂਫ ਹੈ ਜੀ।
ਹੂੰ
ਕੇ ਈ ਆਈ ਦੀ ਤਾਰ ਲੱਗੀ ਆ, ਉਹ ਆਪਾਂ ਪਹਿਲਾਂ ਦਿਖਾਈ ਸੀ ਵੀਡੀਓ ਦੇ ਵਿੱਚ ਆਪਣੀ ਦੇ।
ਹੂੰ ਹੂੰ
ਇਹ ਕਵਰ ਦੇਖੋ ਹੁਣ,
ਚੱਕ ਦੇਖਦੇ ਯਾਰ, ਮੋਟੇ ਦਾ ਦੇਖ ਕਿੰਨੇ ਵਰਤੇ।
ਇੱਕ ਚੀਜ਼ ਹੋਰ ਦਿਖਾਉਣਾ ਜੀ ਤੁਹਾਨੂੰ, ਬਾਥਰੂਮ ਦੇਖੋ ਆਹ, ਇਹ ਆਪਾਂ ਜਾਨੀ ਦੀ ਪੂਰਾ ਟੌਪ ਦਾ ਤਿਆਰ ਕੀਤਾ ਹੋਇਆ, ਦੇਖੋ ਜੀ।
ਹਾਂ,
ਇਹ ਵੀ ਵਿੱਚੇ ਹੀ ਆ, ਕੋਈ ਐ ਨਹੀਂ ਹੈਗਾ ਵੀ ਆਪਾਂ ਅਲੱਗ ਤੋਂ ਟੱਬ ਟੁੱਬ। ਦੇਖੋ ਤੁਸੀਂ ਚੈੱਕ ਕਰੋ,
ਅੱਛਾ, ਟੱਬ ਟੁੱਬ ਦੇ ਪੈਸੇ ਪਹਿਲਾਂ ਹੀ ਵਿੱਚ ਹੀ ਆ, ਇਨਕਲੂਡਿੰਗ ਆ।
ਵਿੱਚੇ ਹੀ ਆ ਜੀ ਸਾਰਾ ਕੁਝ।
ਯਾਰ ਸਭ ਤੋਂ ਵਧੀਆ ਗੱਲ ਆ ਵੀ ਜਿਹੜੀ ਆ ਨਾ ਫਾਇਰ ਫਾਇਰ ਫ੍ਰੀ ਵਾਇਰ ਵਰਤੀ ਆ, ਮਤਲਬ
ਵਾਇਰ ਬਹੁਤ ਵਧੀਆ ਜੀ, ਇਹ ਕੇ ਈ ਆਈ ਦੀ ਤਾਰ ਆ, ਬੰਦਾ ਸਰਚ ਮਾਰ ਕੇ ਦੇਖ ਸਕਦਾ ਵੀ ਤਾਰ ਕਿਵੇਂ ਆ।
ਹੂੰ ਜਿਹੜੀ ਚੀਜ਼ ਐਗਰੀਮੈਂਟ ਦੇ ਵਿੱਚ ਲਿਖੀ ਆ।
ਹਾਂਜੀ ਹਾਂਜੀ।
ਉਦੋਂ ਮਗਰੋਂ ਕਿੰਨਾ ਕੁ ਚਿਰ ਤੇਰੀ ਜ਼ਿੰਮੇਵਾਰੀ ਰਹੂਗੀ ਵੀ ਜੇ ਕੋਈ ਚੀਜ਼ ਖਰਾਬ ਹੁੰਦੀ ਆ, ਦਰਵਾਜ਼ਾ ਖਰਾਬ ਹੁੰਦਾ?
ਆਪਣਾ ਜੀ ਜਿਵੇਂ ਮਾਲਕ ਦੇ ਨਾਲ, ਵੈਸੇ ਤਾਂ ਇੱਥੋਂ ਤੱਕ ਕਿਸੇ ਤੋਂ ਪੁੱਗਿਆ ਹੀ ਨਹੀਂ ਜਾਂਦਾ ਹੁੰਦਾ, ਰੌਲਾ ਪਈ ਜਾਂਦਾ।
ਹਾਂ
ਸਾਰੇ ਜਿਹੜੇ ਵਿਦ ਮਟੀਰੀਅਲ ਵਾਲੇ ਬੰਦੇ ਆ ਜੀ, ਤੁਹਾਨੂੰ ਪਤਾ ਸਟਾਰਟਿੰਗ ਸਾਰੇ ਦਿਖਾਉਂਦੇ ਆ ਤੇ ਆਪਾਂ ਐਂਡ ਦਿਖਾ ਰਹੇ ਆ।
ਹੂੰ ਹੂੰ
ਪਹਿਲਾਂ ਵੀ ਕੋਠੀਆਂ ਦਾ ਦਿਖਾਇਆ, ਹੁਣ ਵੀ ਐਂਡ ਦਿਖਾ ਰਹੇ ਆ।
ਹੂੰ
ਇੱਥੋਂ ਤੱਕ ਕੋਈ ਪੁੱਗਦਾ ਦਿਖਾਵੇ, ਆਪਾਂ ਚੈਲੰਜ ਕਰਦੇ ਆ ਚੀਜ਼ ਦਾ।
ਹੂੰ ਸਿਰੇ ਲੱਗਦੀ ਲੱਗਦੀ ਗੱਲ ਵਿਗੜ ਜਾਂਦੀ ਆ ਮਾਲਕਾਂ ਹੈਂ।
ਹਾਂ, ਲੱਗ ਜਾਂਦੀ ਜੀ। ਉੱਤੇ ਤੀਜੀ ਮੰਜ਼ਿਲ ਆ, ਟੈਂਕੀ ਵਾਲੀ ਆ ਜੀ।
ਚੱਲ ਇੱਕ ਅੱਜ ਆਪਾਂ ਚਾਬੀ ਫੜਾਉਣੀ ਆ।
ਅੱਜ ਚਾਬੀ ਫੜਾਉਣੀ ਆ ਜੀ।
ਮੈਂਬਰ ਸਾਹਿਬ ਪਾਸ ਹੈ?
ਪਾਸ ਆ, ਜਮਾ ਪਾਸ।
ਪਾਸ ਆ, ਚਾਬੀ ਫੜਾ ਦੇਗੇ ਤੁਹਾਨੂੰ।
ਆਹਾ ਇੱਕ ਛੋਟਾ ਆਹ ਮੰਦਰ ਆ ਜੀ, ਇੱਕ ਛੋਟਾ ਜਿਹਾ।
ਆਹ ਮੰਦਰ।
ਹਾਂਜੀ,
ਅੱਛਾ ਚਲੋ ਫਿਰ ਪੈਰ ਲੈ ਕੇ ਕਾਹਨੂੰ ਜਾਣਾ, ਜੁੱਤੇ ਲੈ ਕੇ।
ਵੀਡੀਓ ਬਣਾ ਲਓ।
ਹੂੰ ਆ ਜਾਓ, ਆ ਜਾਓ, ਹੇਠਾਂ ਆ ਜਾ, ਆ ਜਾ ਪ੍ਰੀਤ ਓਏ।
ਆਹ ਵਾਕਿੰਗ ਏਰੀਆ ਨਹੀਂ ਥੋੜਾ ਜਿਹਾ ਤੁਸੀਂ ਦਿਖਾਇਆ ਜੀ, ਬੈਠਣ ਵਾਸਤੇ ਕੋਈ ਥੋੜੀ ਜਿਹੀ ਸਪੇਸ ਬਣਾਈ ਵੀ ਆਪਾਂ, ਵੀ ਜਿਵੇਂ ਮੰਨ ਲਓ ਬੰਦਾ ਬਹਿ ਕੇ ਸ਼ਾਮ ਨੂੰ ਯਾਰਾਂ ਦੋਸਤਾਂ ਨਾਲ ਬਹਿ ਜਾਂਦਾ ਦਸ ਮਿੰਟ।
ਇੱਕ ਮਿੰਟ, ਚੱਲ ਚੱਲ, ਇੱਕ ਮਿੰਟ, ਚੱਲ ਆ ਜਾ, ਆ ਜਾ, ਆ ਜਾ।
ਇੱਥੇ ਦੋ ਕੁਰਸੀਆਂ ਲਾ ਕੇ ਬੰਦਾ ਸ਼ਾਮ ਨੂੰ ਬਹਿ ਜਾਂਦਾ, ਸਾਰਾ ਵਿਊ ਬਾਹਰ ਦਾ ਦਿਖਦਾ। ਬਹੁਤ
ਕੋਠੀ ਪਈ ਵੀ ਜਗ੍ਹਾ ਵੀ ਸਹੀ ਆ ਯਾਰ ਪ੍ਰੀਤ ਦੇ ਮੂਹਰੇ ਮੂਹਰੇ ਵੀ ਜਗ੍ਹਾ ਹੈਗੀ ਆ ਕੋਠੀ ਦੇ, ਜਿਹੜੀ ਗੱਲ ਆ ਦਿਖਦੀ ਵੀ ਆ, ਸੋਹਣੀ ਵੀ ਲੱਗਦੀ ਆ ਕੋਠੀ।
ਜਗ੍ਹਾ ਬਹੁਤ ਵਧੀਆ। ਹਾਂਜੀ ਹਾਂਜੀ
ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਕੋਠੀ ਇਹ ਜਿਹੜੀ ਇਹਨੂੰ ਹਰੇਕ ਕਮਰੇ ਨੂੰ ਹੀ ਤਕਰੀਬਨ ਬਾਲਕੋਨੀ ਦੇਤੀ ਆ,
ਹਾਂਜੀ ਹਾਂਜੀ, ਲਗਭਗ ਦਿੱਤੀ ਹੋਈ ਆ ਸਾਰਿਆਂ ਨੂੰ।
ਵੀ ਉੱਪਰਲੇ ਸਾਰੇ ਕਮਰਿਆਂ ਕੋਲ ਹੀ ਬਾਲਕੋਨੀ ਹੈਗੀ ਆ।
ਹਾਂਜੀ, ਆ ਇਹਨੂੰ ਨਿਕਲ ਕੇ ਬਾਹਰ ਆ ਜਾਣੀ ਆ।
ਹੂੰ
ਬਾਹਰਲੇ ਪਾਸੇ ਪੋਰਚ ਦੇਖ ਲਓ ਕਿੰਨਾ ਖੁੱਲਾ ਡੁੱਲਾ ਹੈ, ਜਿਵੇਂ ਮੰਨ ਲਾ ਸ਼ਾਮ ਨੂੰ ਬਹਿਣਾ ਬੰਦੇ ਨੇ,
ਹੂੰ ਆ ਜਾਓ, ਚੱਕ ਇਹ ਲੈ ਆ ਇਧਰਲੇ ਪਾਸੇ, ਬਾਹਰਲੇ ਪਾਸੇ ਆ ਗਿਆ ਪ੍ਰੀਤ। ਆਹਾ ਇੱਥੇ ਬਹਿਣ ਨੂੰ ਧੁੱਪੇ ਧੱਪੇ
ਬੈਠਣ ਵਾਸਤੇ, ਧੁੱਪੇ ਨਿਕਲ ਕੇ ਬੈਠਣ ਵਾਸਤੇ।
ਐਸ ਵੇਲੇ ਆਏ ਮੰਜੇ ਤੇ ਆਏ ਖੇਸ ਲੈ ਕੇ ਪੈਣ ਦਾ ਬੜਾ ਸਵਾਦ ਆਊਗਾ ਇੱਥੇ ਧੁੱਪੇ ਹੈ।
ਹਾਂ, ਪੂਰਾ ਜੀ ਪੂਰਾ ਆਨੰਦ ਆਇਆ ਪਿਆ ਪੂਰਾ।
ਹਾਂ, ਅੱਖਾਂ ਐ ਲੱਸੀ।
ਵੀਡੀਓ ਬਹੁਤ ਵਧੀਆ, ਕੋਠੀ ਯਾਨੀ ਦੀ ਪੂਰੀ ਸਿਰੇ ਦੀ ਬਣਾ ਕੇ ਦਿੱਤੀ ਆਪਾਂ। ਮਾਲਕ ਜੀ ਮਾਲਕ ਬਹੁਤ ਵਧੀਆ ਨੇ, ਮੜੀਲਾ ਚ ਨੇ ਮਾਲਕ, ਬੰਦਾ ਬਹੁਤ ਵਧੀਆ ਬਾਈ।
ਹੂੰ
ਉਹਨੇ ਜਮਾ ਹੀ ਨਹੀਂ ਕਿਹਾ, ਉਹਨੇ ਕਿਹਾ ਤੇਰੀ ਜ਼ਿੰਮੇਵਾਰੀ ਆ ਹਰਮਨਾ, ਜੋ ਦਿਲ ਕਰਦਾ ਲਾਈ ਚੱਲ, ਤੇ ਆਪਾਂ ਕਮੀ ਛੱਡੀ ਕਿਸੇ ਚੀਜ਼ ਦੀ ਨਹੀਂ।
ਕਿਆ ਬਾਤ ਆ।
ਬਾਕੀ ਮੈਂਬਰ ਸਾਹਿਬ ਦੀ ਜ਼ਿੰਮੇਵਾਰੀ ਸੀ ਸਾਰੀ, ਦੇਖਦੇ ਸੀ।
ਮੈਂਬਰ ਸਾਹਿਬ ਮੇਰੇ ਹਿਸਾਬ ਨਾਲ ਦੋ ਕੋਠੀਆਂ ਦੀ ਜ਼ਿੰਮੇਵਾਰੀ ਹੈ ਮੈਂਬਰ ਸਾਹਿਬ ਕੋਲੇ, ਹਨਾ?
ਹਾਂਜੀ ਹਾਂਜੀ ਹਾਂਜੀ।
ਦੂਜੀ ਵੀ ਦੇਖ ਕੇ ਆਈਏ, ਦੂਜੀ ਤੇ ਵੀ ਕੰਮ ਚੱਲੀ ਜਾਂਦਾ।
ਦੂਜੀ ਵੀ ਦੇਖ ਕੇ ਆਉਣੇ ਜੀ ਆਪਾਂ।
ਚੱਲ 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 ਚੱਲ, ਉਹ ਵੀ ਦੇਖਦੇ ਆ।
ਚਲੋ।
ਆ ਜਾਓ। ਆ ਤਾਂ ਮੈਂਬਰ ਸਾਹਿਬ ਨੇ ਕਰਤੀ ਆ ਪਾਸ।
ਇੱਕ ਹਰਮਨ ਬਾਈ ਆ ਬਣੀ ਜਾਂਦੀ ਆ ਹਨਾ?
ਹਾਂਜੀ ਹਾਂਜੀ।
ਇਹ ਇੱਕ ਪਿੰਡ 'ਚ ਦੋ ਕੰਮ ਚੱਲਦੇ ਆ, ਤਿੰਨ ਚੱਲਦੇ ਆ? ਦੋ ਦੋ ਚੱਲੀ ਜਾਂਦੇ ਆ।
ਦੋ ਆ ਜੀ ਇੱਥੇ। ਹਾਂਜੀ
ਇਹ ਦੋਨੇ ਮੈਂਬਰ ਸਾਹਿਬ ਦੀ ਦੇਖ ਰੇਖ ਚੱਲ ਰਹੇ ਆ।
ਹਾਂ,
ਬਾਈ ਸੁਖਵਿੰਦਰ, ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਬਹੁਤ ਵੱਡੀ ਗੱਲ ਇਹ ਨੋਟ ਕਰਨ ਵਾਲੀ ਆ।
ਜੀ ਜੀ
ਜਿਵੇਂ ਹੁਣ ਬਾਈ ਨੇ ਗਟਕਾ ਸਟਾਇਆ, ਜੇ ਕੋਈ ਗਟਕੇ ਦੇ ਥੱਲੇ ਦਸ ਬੱਠਲ ਖਰਾਬ ਹੋਣੇ ਆ ਨਾ, ਉਹ ਵੀ ਠੇਕੇਦਾਰ ਦੇ ਖਰਾਬ ਹੋਣੇ, ਮਾਲਕ ਦੇ ਨਹੀਂ ਹੋਣੇ।
ਜੀ ਹਾਂਜੀ। ਅੱਛਾ, ਆ ਜਿਹੜੇ ਖਰਾਬ ਹੋਣੇ ਆ ਇਹ ਇਹਦੇ ਖਰਾਬ ਹੋਏ ਆ।
ਜੇ ਕੋਈ ਥੱਲੇ ਕੋਈ ਦਸ ਬੱਠਲ ਰਹਿ ਗਏ ਜੀ, ਉਹ ਠੇਕੇਦਾਰ ਦੇ ਖਰਾਬ ਹੋਏ ਆ ਜੀ।
ਹਾਂ
ਜਿਵੇਂ ਹੁਣ ਕਰਾ ਪਿਆ, ਜੇ ਕੋਈ ਕਰਾ ਥੱਲੇ ਰਹਿ ਗਿਆ ਜਾਂ ਰੇਤਾ ਜਾਂ ਬਜਰੀ ਆ ਜਾਂ ਸੀਮੈਂਟ ਡੁੱਲ ਰਿਹਾ, ਜੇ ਕੋਈ ਇੱਟ ਵੀ ਫਾਲਤੂ ਟੁੱਟ ਗਈ ਜੀ, ਉਹ ਠੇਕੇਦਾਰ ਦੀ ਟੁੱਟਣੀ ਹੈ ਜੀ, ਮਾਲਕ ਦਾ ਨਹੀਂ ਇਹਦੇ 'ਚ ਕੁਛ ਨੁਕਸਾਨ ਹੋਣਾ ਜੀ, ਮਾਲਕ ਦਾ ਕੋਈ ਨੁਕਸਾਨ ਨਹੀਂ।
ਹਾਂ, ਜਾਂ ਸੀਮੈਂਟ ਡੁੱਲ ਰਿਹਾ, ਮਾਲਕ ਦਾ ਕੋਈ ਨੁਕਸਾਨ ਨਹੀਂਗਾ। ਆ ਜਾ ਹਰਮਨ, ਇਹ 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 ਵੀ ਸਾਰਾ ਵਿਦ ਮਟੀਰੀਅਲ ਆ।
ਇਹ ਵੀ ਵਿਦ ਮਟੀਰੀਅਲ ਹੈ ਜੀ, ਉਵੇਂ ਹੀ ਕਰਕੇ ਦੇਣੀ ਕੋਠੀ ਆਪਾਂ ਇਹ।
ਇਹ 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 ਕਿੰਨੇ ਚਿਰ ਚ ਕੰਪਲੀਟ ਕਰਨੀ ਆ?
ਇਹ ਜੀ ਆਪਣਾ ਟਾਰਗੇਟ ਸੀਗਾ ਇੱਕ ਸਾਲ ਦਾ, ਪੂਰਾ ਗਿਆਰਾਂ ਮਹੀਨਿਆਂ ਦਾ।
ਹਾਂ,
ਇਹਦਾ ਹਜ਼ਾਰ ਫੁੱਟ ਏਰੀਆ ਵੱਧ ਗਿਆ ਉੱਪਰ ਬਾਅਦ ਚ, ਬਾਈ ਨੇ ਤੀਜੀ ਮੰਜ਼ਿਲ ਵਧਾ ਲਈ, ਉਹਦਾ ਥੋੜਾ ਜਿਹਾ ਟਾਈਮ ਲੱਗੂਗਾ, ਉਹ ਦੋ ਮਹੀਨੇ ਡੇਢ ਮਹੀਨੇ ਜੋ ਲੱਗਦਾ।
ਅੱਛਾ, ਜਿਹੜੀ ਤੀਜੀ ਮੰਜ਼ਲ। ਹੂੰ
ਕੋਸ਼ਿਸ਼ ਕਰਾਂਗੇ ਵੀ ਉਸੇ ਟਾਈਮ 'ਚ ਦੇਣ ਦੀ, ਪਰ ਕੰਮ ਜਿਵੇਂ ਵੱਧ ਗਿਆ, ਟਾਈਮ ਤਾਂ ਹੁਣ ਥੋੜਾ ਘਣਾ ਖਾਊਗਾ ਜੀ।
ਹੂੰ ਮੈਂ ਸਮਝ ਗਿਆ। ਜਿਹੜੀ ਆਹ ਪ੍ਰੀਤ ਨਕਸ਼ਾ ਦਿਖਾਈ ਜਾਂਦਾ, ਇਹ ਦੋ ਮੰਜ਼ਲਾਂ ਦਾ, ਤੁਸੀਂ ਤੀਜੀ ਕਰਤੀ।
ਹਾਂਜੀ, ਤੀਜੀ ਮੰਜ਼ਿਲ ਸਟਾਰਟ ਕਰਤੀ ਹੁਣ ਆਪਾਂ, ਇਹ ਨਕਸ਼ੇ 'ਚ ਹੈ ਨਹੀਂ, ਉਹ ਬਾਅਦ 'ਚ ਤਿਆਰ ਕੀਤਾ ਨਕਸ਼ਾ।
ਮੈਂ ਸਮਝ ਗਿਆ ਸਮਝ ਗਿਆ। ਇਹਨੇ ਆਹ ਚੀਜ਼ ਬਣਨਾ,
ਹਾਂਜੀ ਹਾਂਜੀ, ਆਹ ਚੀਜ਼ ਬਣੂਗੀ।
ਇਹਨੇ ਆਹ ਚੀਜ਼ ਬਣਨਾ, ਪਰ ਇਹਦੇ ਉੱਤੇ ਤੀਜੀ ਮੰਜ਼ਲ ਪੈਣੀ ਹੈ, ਤੀਜੀ ਮੰਜ਼ਲ ਪੈਣੀ ਹੈ।
ਹਾਂ, ਤੀਜੀ ਮੰਜ਼ਿਲ ਪੈਣੀ ਹੈ ਜੀ। ਹਾਂਜੀ,
ਅੱਛਾ, ਫਿਰ ਤੁਸੀਂ ਐਂ ਕਰਦੇ ਨਾਲ ਦੀ ਨਾਲ ਹੀ ਦਰਵਾਜ਼ਿਆਂ ਦਰਵੂਜਿਆਂ ਦਾ ਕੰਮ ਵਿੱਢ ਦਿੰਦੇ ਆ
ਨਾਲ ਦੀ ਨਾਲ ਹੀ ਵੱਢ ਦਈਦਾ ਜੀ।
ਵੀ ਨਾਲ ਹੀ ਜਿਹੜਾ ਜਿੱਥੇ ਥੱਲੇ ਆ ਥੱਲੇ ਵਾਲੀ ਜਗ੍ਹਾ ਕੰਪਲੀਟ ਹੋ ਗਈ।
ਬਿਲਕੁਲ ਜੀ। ਹੁਣ ਦਰਵਾਜ਼ਾ ਚੈੱਕ ਕਰੋ ਜੀ, ਦਰਵਾਜ਼ੇ ਦੀ ਕੁਆਲਿਟੀ ਚੈੱਕ ਕਰੋ।
ਹਾਂ
ਆਏ ਨਹੀਂ ਹੈਗਾ ਜੇ ਵਿਦ ਮਟੀਰੀਅਲ ਆ ਤਾਂ ਆਪਾਂ ਦਰਵਾਜ਼ੇ ਫੁੱਦੂ ਜੇ ਲਾ ਕੇ ਦੇ ਦਾਂਗੇ ਨਾ। ਆਹ ਦੇਖੋ, ਗੋਲਡਨ ਬਾਈ ਕਹਿੰਦਾ ਗੋਲਡਨ ਪੱਤੀ ਪਾਉਣੀ ਆ, ਟੀ ਪੱਤੀ ਲਿਆ ਕੇ ਪਾਈ ਆ, ਚਾਹੇ ਜਿੰਨੀ ਮਰਜ਼ੀ ਮਹਿੰਗੀ ਆ ਗਈ।
ਹੂੰ
ਸਾਰੇ ਦਰਵਾਜ਼ਿਆਂ 'ਚ ਇਦਾਂ ਹੀ।
ਹੂੰ ਆਹ ਦੇਖੋ, ਸੀਲਿੰਗ ਸੂਲਿੰਗ ਹੋ ਗਈ ਆ, ਨਾਲ ਦੀ ਨਾਲ ਨਿਬੜੀ ਜਾਂਦਾ ਕੰਮ।
ਸੀਲਿੰਗ ਚੈੱਕ ਕਰੋ, ਬਿਲਕੁਲ ਜੀ। ਉੱਪਰਲੀ ਸੀਲਿੰਗ ਚੈੱਕ ਕਰੋ ਵੀ ਕਿੰਨੀ ਹੈਵੀ ਕਲਾਸਿਕ, ਜੇ ਕੋਠੀ ਕਲਾਸਿਕ ਆ ਤੇ ਆਪਣੀ ਡਾਊਨ ਸੀਲਿੰਗ ਵੀ ਕਲਾਸਿਕ ਹੀ ਆ, ਚੈੱਕ ਕਰੋ।
ਹੂੰ ਮਤਲਬ ਜੇ ਕੁਝ ਮਾਲਕ ਨੂੰ ਪਸੰਦ ਨਹੀਂ ਆਇਆ, ਬਦਲਣਾ ਤਾਂ ਮੌਕੇ ਤੇ ਬਦਲ ਸਕਦਾ
ਹਾਂਜੀ ਹਾਂਜੀ, ਕੱਪਬੋਰਡ ਦੇਖ ਲਓ ਜੀ, ਇੱਥੇ ਕੱਪਬੋਰਡ ਵੀ ਲਗਭਗ ਰੈਡੀ ਹੋ ਚੱਲੇ ਆ।
ਜੀ। ਆ ਜਾ ਪ੍ਰੀਤ। ਹੂੰ
ਬਾਈ ਨੂੰ ਮਾਈਕਾ ਪੱਥਰ ਟੈਕਸਚਰ ਦੇ ਵਿੱਚ ਪਸੰਦ ਸੀਗਾ ਤੇ ਪੱਥਰ ਟੈਕਸਚਰ ਚ ਲਿਆ ਕੇ ਲਾਤਾ ਆਪਾਂ।
ਹੂੰ ਹੂੰ
ਦੇਖੋ ਆਏ ਨਹੀਂ ਪੱਲੇ ਜੇ ਆਪਾਂ ਉੱਥੇ ਮੋਟੇ ਲਾਏ ਆ ਨਾ, ਆਏ ਨਹੀਂ ਵੀ ਇੱਥੇ ਬਦਲ ਦਿਆਂਗੇ। ਲੈ ਦੇਖੋ,
ਹੂੰ ਵੀ ਮਤਲਬ ਨਰੋਆ ਕੰਮ ਕੀਤਾ।
ਪੂਰਾ ਨਰੋਆ ਜੀ।
ਇਹ ਕਿੰਨੇ ਚਿਰ ਚ ਹੋ ਜੂਗੀ ਹੁਣ? ਇਕਾਨਵੇਂ ਮਹੀਨੇ ਹੋ ਜੂਗੀ ਜੇ ਆਪਾਂ ਇਹਦੀ ਦੁਬਾਰਾ ਵੀਡੀਓ ਬਣਾਉਣੀ ਹੋਵੇ?
ਇਹ ਜੀ ਪੂਰੇ ਦਸ ਮਹੀਨੇ ਹੋ ਗਏ ਜੀ, ਜੇ ਦੁਬਾਰਾ ਜਨੀ ਦੀ ਦੋ ਢਾਈ ਮਹੀਨੇ ਹੋਰ ਆ, ਜਮਾਂ ਕੰਪਲੀਟ ਹੋ ਜੂਗੀ, ਜਮਾਂ ਐਨ ਕੰਪਲੀਟ ਹੋ ਜੂਗੀ।
ਠੀਕ, ਇਹ ਜਮਾ ਐਨ ਕੰਪਲੀਟ ਹੋ ਕੇ ਹੈਂਡ ਓਵਰ ਹੋ ਜੂ।
ਹੈ
ਜਿਹੜੇ ਉੱਪਰ ਯਾਰ ਇੰਨੇ ਸੋਹਣੇ ਕਾਰਨਰ ਕਾਰਨਰ ਬਣੀ ਜਾਂਦੇ ਆ, ਮਤਲਬ ਮਿਸਤਰੀ ਤੇਰੇ ਪੂਰੇ ਮਾਹਰ ਆ ਯਾਰ, ਸਚਿਆਰੇ ਆ ਪੂਰੇ ਹਨਾ।
ਮੈਂ ਕਹਿੰਦਾ ਟੀਮ ਪੂਰੀ ਵਧੀਆ, ਸਾਰੀਆਂ ਟੀਮਾਂ ਪੂਰੀਆਂ ਵਧੀਆ ਹੀ ਲਾਈ ਦੀਆਂ ਜੀ।
ਮੈਂ ਉਹ ਦੇਖਿਆ ਨਾ ਜਿਹੜੇ ਆ ਬਣੀ ਜਾਂਦੇ ਆ ਨਾ ਕਾਰਨਰ ਜੇ
ਆਹ ਪੂਰੇ ਹੈਵੀ ਵਾਲੇ ਕਾਰਨਰਸ ਆ ਜੀ, ਦੋ ਗੋਲੇ, ਚਾਰ ਚਾਰ ਟੱਕ, ਦੋ ਦੋ ਗੋਲੇ, ਕੋਈ ਦਿੰਦਾ ਹੀ ਨਹੀਂ ਸਿੰਗਲ ਗੋਲਾ, ਸਿੰਗਲ ਟੱਕ ਦੇ ਦਿੰਦੇ ਸਾਰੇ।
ਹਨਾ। ਹਾਂ ਹੂੰ
ਗੱਲ ਤਾਂ ਇੱਥੇ ਅੜ ਜਾਂਦੀ ਆ, ਸਿੰਗਲਾਂ ਹਜੇ ਲੱਗਣੀਆਂ ਹੀ ਆ, ਸਿੰਗਲਾਂ ਹਜੇ ਬਾਅਦ ਚ ਲੱਗਣੀਆਂ, ਜਿਹੜੀਆਂ ਉੱਪਰ ਲੱਗਣੀਆਂ ਜੇ ਝੌਂਪੜੀ ਬਣੀ ਹੈ, ਇਹਨਾਂ ਤੇ ਬਹੁਤ ਮਿਹਨਤ ਹੁੰਦੀ ਹੈ, ਖਰਚਾ ਵੀ ਹੁੰਦਾ ਹੈ।
ਹੂੰ ਉੱਪਰ ਲੱਗਣੀਆਂ ਇਹਨਾਂ ਇਹਨਾਂ ਤੇ ਮਿਹਨਤ ਵਾਲੀ ਹੁੰਦੀ ਹਨਾ। ਪਰ ਸਭ ਕੰਮ ਤਾਂ ਯਾਰ ਮੁੰਡੇ ਨੇ ਕੀਤੇ ਆ ਕਮਾਲ।
ਹਨਾ?
ਨਹੀਂ,
ਪਰ ਨਾ ਬਹੁਤ ਵਾਰੀ ਕਈ ਵਾਰੀ ਨਵਾਂ ਬੰਦੇ, ਜਦੋਂ ਕੋਈ ਬੰਦਾ ਸ਼ੁਰੂ ਸ਼ੁਰੂ ਹੁੰਦਾ ਮਾਰਕੀਟ ਦੇ ਵਿੱਚ ਕੰਮ ਕਰ, ਉਦੋਂ ਲੋਕ ਥੋੜਾ ਜਿਹਾ ਦੇਣ ਤੋਂ ਕੰਮ ਡਰਦੇ ਹੁੰਦੇ ਆ ਵੀ ਤੁਸੀਂ ਦਲੇਰੀ ਨਾਲ ਦੇ ਗਏ ਕੰਮ, ਹਨਾ?
ਹਾਂਜੀ,
ਜੇ ਨਵਾਂ ਬੰਦਾ ਕੋਈ ਨਵੇਂ ਬੰਦੇ ਨੂੰ ਕੋਈ ਸੁਨੇਹਾ
ਸੁਨੇਹਾ ਇਹ ਹੈ ਜੀ, ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ ਕੰਮ ਵੇਖਿਆ ਜੀ ਰਾਊਕੀ ਕਲਾਂ, ਬਾਈ ਸੱਤੇ ਨੇ ਵਿਖਾਇਆ ਸੀ
ਜੀ। ਸੱਬੇ ਸੱਬੇ ਕੇ।
ਹਾਂਜੀ, ਸਭੇ ਕੇ
ਸੱਬੇ ਕੇ, ਹਾਂਜੀ, ਉੱਥੇ ਵੀ ਪੂਰਾ ਤਸੱਲੀ ਬਖਸ਼ ਕੰਮ ਸੀਗਾ ਜੀ।
ਹਾਂ, ਹੂੰ
ਫਿਰ ਉਸ ਤੋਂ ਬਾਅਦ ਸਾਡੇ ਉਹ ਮੜੀਲਾ ਵਾਲੇ ਚਾਚਾ ਜੀ ਦੀ ਕੋਠੀ ਪਈ, ਉੱਥੇ ਵੀ ਕੰਮ ਸਾਡੇ ਅੱਖਾਂ ਦੇ ਸਾਹਮਣੇ ਹੋਇਆ ਜੀ।
ਜੀ, ਹੂੰ
ਜਾਣੀ ਜਿਹੜਾ ਕੰਮ ਅਸੀਂ ਆਪ ਨਹੀਂ ਕਰ ਸਕਦੇ, ਖੁਦ ਮਾਲਕ ਨਹੀਂ ਘਰੇ ਕਰ ਸਕਦੇ, ਆਪਾਂ ਚੌਵੀ ਘੰਟੇ ਘਰੇ ਹੁੰਦੇ ਆ, ਉਦੋਂ ਵੱਧ ਕੇ ਬੰਦੇ ਨੇ ਕੰਮ ਕੀਤਾ ਜੀ, ਥੱਲੇ ਨਿਆਵਾਂ ਤੋਂ ਲੈ ਕੇ ਤੇ ਸਿਰੇ ਤਾਈਂ ਜੀ, ਹਰ ਇੱਕ ਕੰਮ 'ਚ ਕੋਈ ਕੰਮ ਆ, ਜਾਂ ਕੋਈ ਲੱਕੜ ਦਾ ਜੀ, ਜਾਂ ਕੋਈ ਡਾਊਨ ਸੀਲਿੰਗ ਦਾ, ਜਾਂ ਕੋਈ ਪਲੰਬਰ ਦਾ ਜੀ, ਜਾਂ ਕੋਈ ਬਿਜਲੀ ਦਾ, ਜਾਂ ਕੋਈ ਇੱਟਾਂ ਵਾਲਾ ਕੰਧਾਂ ਕੱਢਦੇ ਆ ਜੀ।
ਹੂੰ ਜੀ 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 ਜੀ,
ਫਿਰ ਇਸ ਠੇਕੇਦਾਰ ਦੀ ਇੱਕ ਇਹ ਗੱਲ ਬਹੁਤ ਵਧੀਆ ਵੀ ਇਹਨਾਂ ਨੇ ਡੇਲੀ ਮਿਸਤਰੀਆਂ ਕੋਲੇ ਆਉਣਾ ਜੀ।
ਹੂੰ ਜੀ
ਇਹ ਨਹੀਂ ਵੀ ਠੇਕਾ ਦੇਤਾ ਤੇ ਵੀ ਮੁੜ ਕੇ ਮਿਸਤਰੀਆਂ ਨੂੰ ਪੁੱਛਣਾ ਹੀ ਨਹੀਂਗਾ ਵੀ ਉਹ ਦਿਹਾੜੀਆਂ ਨੂੰ ਪੈਸੇ ਮੰਗੀ ਜਾਣ ਤੇ ਹੀ ਆਉਣ ਨਾ।
ਜੀ ਜੀ
ਡੇਲੀ ਇਹਨਾਂ ਨੇ ਗੇੜਾ ਮਾਰਨਾ, ਡੇਲੀ ਕੰਮ ਚੈੱਕ ਕਰਨਾ ਜੀ।
ਜੀ,
ਫਿਰ ਦੂਜੀ ਗੱਲ ਆ ਵੀ ਜਿਹੜੀ ਆਹ ਕੋਠੀ ਪਾਈ ਹੈ, ਇਹ ਵੀ ਨਾ ਹੁਣ ਥੱਲਿਓਂ ਯਾਨੀ ਇੰਨੀ ਕੁ ਮਜ਼ਬੂਤੀ ਹੈ ਇਸ ਕੋਠੀ ਦੀ ਵੀ ਥੱਲਿਓਂ ਭਲਾ ਇਹ ਤਾਂ ਸਾਰਾ ਕੁਝ ਕੱਢ ਦਿਓ ਜੀ, ਬੰਦੇ ਲਾ ਕੇ ਮਿੱਟੀ ਕੱਢ ਦਿਓ, ਕੱਲੀਆਂ ਨੀਆਂ ਦੇ ਕੋਠੀ ਖੜੀ ਰਹੂਗੀ ਸਾਰੀ ਉਮਰ, ਇੰਨੀ ਮਜ਼ਬੂਤੀ ਹੈ ਯਾਨੀ।
ਹੂੰ ਜੀ ਜੀ, ਹੂੰ ਹੂੰ ਇੰਨੇ ਮਜ਼ਬੂਤ, ਹਾਂ,
ਹਾਂ, ਪਰ ਇਸ ਬੰਦੇ ਦੀ ਆਪਾਂ ਇੱਕ ਥਾਂ ਨਹੀਂ ਜੀ, ਹਰ ਇੱਕ ਥਾਂ ਜ਼ਿੰਮੇਵਾਰੀ ਲਵਾਂਗੇ, ਹਰ ਇੱਕ ਥਾਂ।
ਵਾਹ ਵਾਹ। ਵੀ ਮੰਨ ਲਾ ਵੀ ਕੋਈ ਹੋਰ ਐਨ ਆਰ ਆਈ ਨੇ ਫੋਨ ਕਰਤਾ ਤੇ ਮੈਂਬਰ ਸਾਹਿਬ, ਲੰਡਿਆਂ ਦੇ ਮੈਂਬਰ ਸਾਹਿਬ ਜ਼ਿੰਮੇਵਾਰੀ ਲੈ ਲੈਣਗੇ।
ਹਾਂਜੀ, ਅਸੀਂ ਜ਼ਿੰਮੇਵਾਰੀ ਲਵਾਂਗੇ, ਜੇ ਇਹਦੇ 'ਚ ਕੋਈ ਕਮੀ ਹੋਊਗੀ ਉਸ ਚੀਜ਼ ਦੇ ਅਸੀਂ ਦੇਣਦਾਰ ਹੋਵਾਂਗੇ।
ਜ਼ਿੰਮੇਵਾਰੀਆਂ ਜੀ ਹੁਣ ਕਿਸੇ ਗੱਲ ਨਹੀਂ ਚੱਕੀਆਂ ਜਾਂਦੀਆਂ।
ਜਿਨ੍ਹਾਂ ਨੇ ਜਿਨ੍ਹਾਂ ਨੇ ਇਹਨਾਂ ਤੋਂ ਕੰਮ ਕਰਾਇਆ, ਉਹ ਬੰਦਾ ਕੈਮਰੇ ਤੇ ਇਸ ਬੰਦੇ ਦੀ ਜ਼ਿੰਮੇਵਾਰੀ ਲੈ ਰਿਹਾ।
ਹਾਂਜੀ
ਕਮਾਲ ਆ। ਉਹ ਵੀ ਪੰਚਾਇਤ ਮੈਂਬਰ।
ਹਾਂਜੀ। ਤੇ ਫਿਰ ਦੂਜੀ ਗੱਲ ਇਹ ਹੈ ਜੀ, ਜਿੰਨੇ ਵੀ ਐਨ ਆਰ ਆਈ ਵੀਰ ਬਾਹਰ ਬੈਠੇ ਆ, ਉਹਨਾਂ ਨੂੰ ਕਿਸੇ ਚੀਜ਼ ਦਾ ਫਿਕਰ ਨਹੀਂ ਗਾ।
ਜੀ ਜੀ ਜੀ
ਜਿਵੇਂ ਜਿਵੇਂ ਕੰਮ ਚੱਲੀ ਜਾਊਗਾ ਉਵੇਂ ਉਵੇਂ ਇਹਨਾਂ ਨੂੰ ਪੈਸੇ ਪਾਈ ਜਾਣ। ਵੀ ਜੇ ਪਹਿਲਾਂ ਸਟਾਰਟਿੰਗ ਪੰਜ ਲੱਖ ਤੋਂ ਆ, ਪੰਜ ਪਾ ਦੇਣ, ਮੁੜ ਕੇ ਪੰਜ ਲੋੜ ਆ ਪੰਜ ਪਾ ਦੇਣ, ਫਿਰ ਦਸ ਦੀ ਲੋੜ ਆ ਦਸ ਪਾ ਦੇਣ।
ਜੀ ਜੀ
ਜਿਹੜਾ ਹਿਸਾਬ ਆ ਉਹ ਐਂਡ 'ਤੇ ਜਾ ਕੇ ਹੋਣਾ ਜੀ, ਜੋ ਇਹਨਾਂ ਦਾ ਵਧਣਾ ਲੇਖਾ ਜੋਖਾ ਹੋਣਾ ਉਹ ਐਂਡ 'ਤੇ ਹੋਣਾ।
ਜੀ,
ਤੇ ਫਿਰ ਐਗਰੀਮੈਂਟ ਵੀ ਜਿਹੋ ਜਿਹਾ ਮਰਜ਼ੀ ਕਰ ਲਓ।
ਹੂੰ ਹੂੰ
ਮੈਂ ਹੁਣ ਇਹਨਾਂ ਨੇ ਐਗਰੀਮੈਂਟ ਕੀਤਾ ਜੀ, ਪੰਜ ਲੱਖ ਦੀ ਸ਼ਰਤ ਲਿਖੀ ਆ, ਪਰ ਮੈਂ ਨਹੀਂ ਲਿਖਦਾ ਸੀਗਾ, ਇਹਨਾਂ ਨੇ ਆਪ ਧੱਕੇ ਨਾਲ ਲਿਖਵਾਈ ਹੈ ਵੀ ਜੇ ਮੈਂ ਆਪਦਾ ਪੂਰਾ ਟਾਈਮ ਤੇ ਨਾ ਪਹੁੰਚਿਆ ਪੰਜ ਲੱਖ ਰੁਪਈਆ ਭਲਾ ਤੁਸੀਂ ਮੈਨੂੰ ਪਾ ਦਿਓ।
ਜੀ, ਹੂੰ ਹੂੰ,
ਇੰਨਾ ਦਾ ਕੋਈ ਵੀ ਨਹੀਂ ਗਾਰੰਟੀ ਦਿੰਦਾ ਜੀ।
ਸਹੀ ਹੈ, ਸਹੀ ਹੈ, ਬਹੁਤ ਵਧੀਆ, ਬਹੁਤ।
ਤੇ ਫੇਰ ਜੀ ਜਿੰਨੀ ਵੀ ਸਾਡੇ ਬੰਦਿਆਂ ਨੇ ਬਾਹਰ ਲੈਣੇ ਵੀ ਆਹ ਸਮਰੇਕਾ ਬਦਲ ਦਿਓ ਜੀ, ਇੱਥੇ ਆਹ ਚੀਜ਼ ਬਦਲ ਦਿਓ, ਆਹ ਚੀਜ਼ ਬਦਲ ਦਿਓ, ਉਵੇਂ ਉਵੇਂ ਉਹਨਾਂ ਦੇ ਕਹਿਣ ਤੇ ਬਦਲੀ ਹੈ।
ਹੂੰ
ਜੇ ਕੋਈ ਪੱਥਰ ਲਾਉਣਾ ਵੀ ਜਿਹੜਾ ਆਪਾਂ ਵਿੱਚ ਕੀਤਾ ਸੀ ਐਗਰੀਮੈਂਟ ਦੇ, ਉਦੋਂ ਬਾਹਰ ਵੀ ਚੀਜ਼ ਲਵਾਉਣੀ ਆ, ਉਹਦੇ ਯਾਨੀ ਥੋੜ੍ਹੇ ਜਿਹੇ ਐਕਸਟਰਾ ਪੈਸੇ ਲੱਗਦੇ ਆ ਨਾਲ, ਤੇ ਉਹ ਚੇਂਜ ਚੇਂਜ ਕਰ ਦਿੰਦੇ ਜੀ।
ਹਾਂ
ਹੁਣ ਆਹ ਟਾਇਲ ਆਈ, ਬਾਈ ਨੇ ਟਾਇਲ ਚੇਂਜ ਕਰਾਈ ਆ ਆਪਣੀ, ਦੋ ਬਾਈ ਦੋ ਜਾਂ ਦੋ ਬਾਈ ਚਾਰ ਲੱਗੀ ਸੀਗੀ, ਲਿਖੀ ਸੀਗੀ ਕੰਟਰੈਕਟ ਦੇ ਵਿੱਚ ਵੀ ਆਪਾਂ ਉਹ ਲਾਉਣੀ।
ਹੂੰ ਹਾਂ ਹਾਂ
ਬਾਈ ਕਹਿੰਦਾ ਮੈਂ ਬੱਤੀ ਚੌਂਹਠ ਦੀ ਲਾਉਣੀ ਆ। ਬਾਈ ਨੇ ਉਧਰੋਂ ਆਹ ਕਲਰ ਪਸੰਦ ਕਰਕੇ, ਆਹ ਰੇਸ਼ੇ ਪਸੰਦ ਕਰਕੇ, ਕਹਿੰਦਾ ਟਾਇਲ ਜਿੱਥੋਂ ਮਰਜ਼ੀ ਲਿਆ ਕੇ ਲਾ, ਤੂੰ ਇਹੀ ਲਾਉਣੀ ਆ।
ਹੂੰ ਹੂੰ
ਆਪਾਂ ਲਿਆ ਕੇ ਲਾਈ ਤੇ ਦਿਖਾਈ, ਕਹਿੰਦਾ ਠੀਕ ਆ ਬਾਈ।
ਤੇ ਫਿਰ ਆਏਂ ਨਹੀਂ ਫਿਕਰ ਜੀ ਵੀ ਇੱਥੇ ਨਿਗਾਹ ਰੱਖਣੀ ਪਊਗੀ, ਉਹ ਵੀ ਇਹਨਾਂ ਦੀ ਜ਼ਿੰਮੇਵਾਰੀ ਆ।
ਜੀ।
ਸਾਰੀ ਫੈਮਿਲੀ ਬਾਹਰ ਆ, ਇਹਨਾਂ ਨੂੰ ਠੇਕਾ ਦੇਣ, ਆਪਣੀ ਜ਼ਿੰਮੇਵਾਰੀ ਆ। ਤੇ
ਕੋਈ ਸਮਾਨ ਚੋਰੀ ਹੋ ਗਿਆ, ਕੋਈ ਸੀਮੈਂਟ ਚੱਕਿਆ ਗਿਆ, ਉਹ ਸਰਗਾ ਚੱਕਿਆ ਗਿਆ, ਉਹ ਇਹਨਾਂ ਦਾ ਚੱਕਿਆ ਗਿਆ, ਉਹ ਇਹਨਾਂ ਦਾ ਚੱਕਿਆ ਗਿਆ, ਅਗਲੇ ਦਾ ਨਹੀਂ।
ਇਹਨਾਂ ਦਾ ਚੱਕਿਆ ਗਿਆ ਜੀ, ਬਸ ਇਹਨਾਂ ਦਾ ਆਪਣਾ ਕੁਝ ਨਹੀਂ ਚੱਕਿਆ ਗਿਆ ਜੀ। ਹੁਣ ਆਹ ਲੱਕੜ ਦਾ ਕੰਮ ਹੈ ਇਹਨਾਂ ਦਾ ਜੀ, ਜੇ ਕੋਈ ਲੱਕੜ ਖਰਾਬ ਹੋ ਗਈ ਉਹ ਵੀ ਇਹਨਾਂ ਦੀ ਹੋ ਗਈ ਜੀ, ਆਪਣਾ ਨਹੀਂ।
ਕੋਈ ਸੀਮੈਂਟ ਡੁੱਲ ਗਿਆ, ਉਹ ਇਹਨਾਂ ਦਾ ਡੁੱਲ ਗਿਆ, ਇਹਨਾਂ ਦਾ।
ਜੇ ਸਮਰੇਕਾ ਖਰਾਬ ਹੋ ਗਿਆ ਉਹ ਵੀ ਇਹਨਾਂ ਦਾ ਹੋ ਗਿਆ ਜੀ।
ਆਪਾਂ ਤਾਂ ਇਹਨਾਂ ਤੋਂ ਬਣਿਆ ਲੈ ਲੈਣਾ, ਬਣਿਆ ਲੈ ਲੈਣਾ ਤੇ ਸਾਫ਼ ਹੋਇਆ ਵਾ ਲੈ ਲੈਣਾ।
ਬਣਿਆ ਲੈਣਾ ਜੀ ਆਪਾਂ, ਸਾਫ ਆਈ ਹਾਂ ਜੀ ਹੋਈ ਲੈ ਲੈਣੀ ਹੈ ਜੀ।
ਲੈ ਵੀ ਸੱਜਣੋ, ਜੇ ਕੋਈ ਵੀ ਸੱਜਣ ਮਕਾਨ ਦਾ ਕੰਮ ਕਰਾਉਣਾ ਚਾਹੁੰਦਾ, ਰੈਨੋਵੇਟ ਕਰਾਉਣਾ ਚਾਹੁੰਦਾ ਮਕਾਨ ਜਾਂ ਨਵਾਂ ਪਵਾਉਣਾ, ਤੇ ਬਾਈ ਹੋਣਾ ਤੋਂ, ਹਰਮਨ ਹੋਣਾ ਤੋਂ ਤੁਸੀਂ ਇਨਕੁਆਰੀ ਜ਼ਰੂਰ ਕਰਿਓ। ਵਧੀਆ ਸੋਹਣਾ ਕੰਮ ਕਰਦੇ ਆ। ਜਿੰਨਾ ਕੁ ਮੈਂ ਇਹਨਾਂ ਦੀਆਂ ਕੋਠੀਆਂ ਜਾ ਕੇ ਦੇਖਿਆ ਤੇ ਜਿੰਨਾ ਮੈਂ ਮੈਂਬਰ ਸਾਹਿਬ ਦੇ ਚਿਹਰੇ ਤੇ ਕੌਨਫੀਡੈਂਸ ਦੇਖਿਆ, ਉੱਥੋਂ ਮਤਲਬ ਮੇਰੇ ਮਨ ਦੇ ਵਿੱਚ ਇੱਕ ਵਿਸ਼ਵਾਸ ਬਣਦਾ, ਭਰੋਸਾ ਬਣਦਾ ਕਿ ਸੋਹਣਾ ਕੰਮ ਕਰਦਾ ਮੁੰਡਾ। ਤੇ ਜਦੋਂ ਵੀ ਕੋਈ ਬੰਦਾ ਸੋਹਣਾ ਕੰਮ ਕਰਦਾ, ਪੰਜਾਬੀ ਬੰਦਾ ਸੋਹਣਾ ਕੰਮ ਪੰਜਾਬ ਦੇ ਵਿੱਚ ਰਹਿ ਕੇ ਕਰਨਾ ਚਾਹੁੰਦਾ ਤੇ ਕਰਦਾ, ਫਿਰ ਲੋਕ ਸਪੋਰਟ ਵੀ ਕਰਦੇ ਆ। ਸਪੋਰਟ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।